ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਮਾਲਵੇ ਦੇ ਇਲਾਕੇ ਦੇ ਵਿੱਚ ਪਿੰਡ ਲਿੱਦੜਾਂ। ਲਿੱਦੜਾਂ ਪਿੰਡ ਮਸ਼ਹੂਰ ਪਿੰਡ ਹੈ। ਪ੍ਰਗਟ ਲਿੱਦੜਾਂ ਨਾਮਵਰ ਰਾਈਟਰ ਹੋਏ ਨੇ, ਲੇਖਕ ਹੋਏ ਨੇ, ਜਿਹਦੇ ਹਰਜੀਤ ਹਰਮਨ ਨੇ ਗੀਤ ਗਾਏ ਨੇ, ਬਹੁਤ ਸਟਾਰ ਪ੍ਰਚਾਰਕ ਹੈ। ਔਰ ਇਸੇ ਪਿੰਡ ਦੇ ਵਿੱਚ ਹੀ ਆ ਤੁਸੀਂ ਮਿਲੋ ਸਿੰਘ ਨੂੰ, ਸਤਨਾਮ ਸਿੰਘ ਲਿੱਦੜਾਂ। ਇਹਨੇ ਜੀ ਬਹੁਤ ਵਧੀਆ ਇੱਕ ਪਰਿਆਵਰਨ ਵਾਤਾਵਰਨ ਦਾ ਸੁਨੇਹਾ ਦੇਣ ਦੇ ਲਈ ਪੂਰੀ ਮਨੁੱਖਤਾ ਨੂੰ ਵੀ ਅਸੀਂ ਵਾਤਾਵਰਨ ਸੰਭਾਲਣਾ ਹੈ। ਇਹਨੇ ਦੇਖੋ ਹਿੰਮਤ ਕਰੀ ਹੈ, ਪੂਰੇ ਆਪਣੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਮੋਮਬੱਤੀ, ਆਹ ਦੇਖ ਲਓ, ਦਰਸ਼ਨ ਕਰ ਰਹੇ ਹੋ, ਆਹ ਮੋਮਬੱਤੀ ਪੂਰੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਮੋਮਬੱਤੀ ਹੈ ਜੀ। ਇਹ ਛੇ ਫੁੱਟ ਉਚਾਈ ਹੈ ਜੀ ਇਹਦੀ ਅਤੇ ਇਸ ਦਾ ਵਜ਼ਨ ਹੈਗਾ ਦੋ ਸੌ ਕਿਲੋ। ਔਰ ਹੈਰਾਨੀ ਦੀ ਗੱਲ ਹੈ ਵੀ ਇਹ 'ਤੇ ਇੱਕ ਪੈਸਾ ਵੀ ਨਹੀਂ ਇਹਨੇ ਲਾਇਆ, ਪੈਸਾ ਕੋਈ ਪੈਸਾ ਖਰਚ ਨਹੀਂ ਹੋਇਆ। ਸਾਡੇ ਇੱਥੇ ਲਵੇ ਅਸਥਾਨ ਹੈ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦਾ। ਉੱਥੇ ਦੀਵਾਲੀ ਵਾਲੇ ਦਿਨ ਮੋਮਬੱਤੀਆਂ ਲੋਕ ਲਾ ਕੇ ਜਾਂਦੇ ਨੇ, ਸੰਗਤਾਂ ਲਾ ਕੇ ਜਾਂਦੀਆਂ ਨੇ ਅਸਥਾਨ ਤੇ, ਸਰੋਵਰ ਦੇ ਕਿਨਾਰੇ ਜਾਂ ਨਿਸ਼ਾਨ ਸਾਹਿਬ ਤੇ ਜਾਂ ਹੋਰ ਥਾਵਾਂ ਤੇ। ਸਾਰਾ ਗੁਰਦੁਆਰਾ ਸਾਹਿਬ ਮਸਤੂਆਣਾ ਸਾਹਿਬ ਤੋਂ ਸਤਨਾਮ ਸਿੰਘ ਨੇ ਹੋਰ ਸਿੰਘਾਂ ਨੂੰ ਨਾਲ ਲਾ ਕੇ ਮੋਮਬੱਤੀਆਂ ਦਾ ਸਾਰਾ ਕਚਰਾ ਇਕੱਠਾ ਕਰਿਆ ਜੀ ਉੱਥੋਂ। ਨਾਲੇ ਤਾਂ ਵਾਤਾਵਰਨ ਦੀ ਸਫਾਈ, ਉੱਥੇ ਸਫਾਈ ਕਰਕੇ ਆਏ ਇਹ ਸਾਰਾ ਕਚਰਾ ਇਕੱਠਾ ਕਰਕੇ ਉਹ ਘਰ ਲਿਆ ਕੇ ਉਸ ਕਚਰੇ ਨੂੰ ਇਹਨੇ ਮਿਹਨਤ ਕਰਕੇ ਉਹਦੇ ਵਿੱਚੋਂ ਕਣਕ ਸੀ ਜਿਹੜੀ ਅੱਡ ਕੱਢੀ, ਉਹਦੇ ਵਿੱਚ ਜਿਹੜੇ ਮੋਮਬੱਤੀਆਂ ਦੇ ਛੋਟੇ ਛੋਟੇ ਧਾਗੇ ਹੁੰਦੇ ਨੇ ਉਹ ਅਲੱਗ ਕਰੇ, ਉਹ ਸਾਰੀਆਂ ਨੂੰ ਫਿਰ ਉਹ ਮੋਮਬੱਤੀਆਂ ਦੀ ਜਿੰਨੀ ਮੋਮ ਸੀ ਉਹਨੂੰ ਕੜਾਹੀਆਂ ਦੇ ਵਿੱਚ ਉਬਾਲ ਕੇ ਆਹ ਇਹਨਾਂ ਨੇ ਮੋਮਬੱਤੀ ਤਿਆਰ ਕਰੀ ਹੈ। ਇਹ ਕੱਲ੍ਹ ਨੂੰ ਪੰਜ ਨਵੰਬਰ ਸ਼ਾਮ ਛੇ ਵਜੇ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਮੋਮਬੱਤੀ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਦੇ ਸੰਬੰਧ ਦੇ ਵਿੱਚ ਕੱਲ੍ਹ ਨੂੰ ਮਸਤੂਆਣਾ ਸਾਹਿਬ ਇਹ ਮੋਮਬੱਤੀ ਜਗਾਈ ਜਾਣੀ ਹੈ ਜੀ। ਇਹ ਐਡੀ ਵੱਡੀ ਮੋਮਬੱਤੀ ਜਗਾਉਣ ਦਾ ਜਿਹੜਾ ਮਕਸਦ ਹੈ ਸਤਨਾਮ ਸਿੰਘ ਦਾ, ਉਹ ਇੱਕ ਸੁਨੇਹਾ ਹੈ, ਸੁਨੇਹਾ ਵੀ ਮੋਮਬੱਤੀਆਂ ਦੇ ਚਾਨਣ ਅਸੀਂ ਰੂੜੀਆਂ ਤੇ ਤਾਂ ਬਥੇਰੇ ਕਰੀ ਜਾਂਦੇ ਹਾਂ ਜਾਂ ਨਾਲੀਆਂ ਤੇ ਕਰੀ ਜਾਂਦੇ ਹਾਂ। ਸਭ ਤੋਂ ਵੱਡਾ ਚਾਨਣ ਜਿਹੜਾ ਵਿੱਦਿਆ ਦਾ ਚਾਨਣ ਹੈ, ਗਿਆਨ ਦਾ ਚਾਨਣ ਹੈ, ਔਰ ਇਹ ਮੋਮਬੱਤੀ ਰਾਹੀਂ ਇਹ ਸੰਦੇਸ਼ ਦਿੱ- ਦਿੱਤਾ ਜਾਣਾ ਹੈ। ਔਰ ਵਾਤਾਵਰਨ ਦੀ ਸੰਭਾਲ ਦੇਖੋ, ਕਿੰਨੀਆਂ ਲੱਖਾਂ ਹੀ ਮੋਮਬੱਤੀਆਂ ਨੇ ਇਕੱਠੀਆਂ ਕਰਕੇ ਇੱਕ ਮੋਮਬੱਤੀ ਤਿਆਰ ਕਰੀ ਹੈ। ਵਾਤਾਵਰਨ ਦੀ ਸੰਭਾਲ ਦਾ ਸੁਨੇਹਾ ਹੈ। ਔਰ ਮੋਮਬੱਤੀ ਦਾ ਭਾਵ ਹੈ ਜੋਤ, ਜੋਤ ਹੈ ਗਿਆਨ, ਵੀ ਅਸੀਂ ਗਿਆਨਵਾਨ ਹੋਣਾ, ਬੱਚਿਆਂ ਨੂੰ ਪੜ੍ਹਾਉਣਾ ਹੈ, ਪੜ੍ਹਾਈ ਕਰਾਉਣੀ ਹੈ, ਵਾਤਾਵਰਨ ਨੂੰ ਬਚਾ ਕੇ ਰੱਖਣਾ ਹੈ। ਔਰ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ ਸਥਾਨ ਤੇ ਇਹ ਜੋ ਮੋਮਬੱਤੀ ਚਲਾਉਣ ਦਾ ਇਸੇ ਕਰਕੇ ਉੱਥੇ ਪ੍ਰੋਗਰਾਮ ਰੱਖਿਆ ਹੈ, ਕਿਉਂਕਿ ਸੰਤ ਬਾਬਾ ਅਤਰ ਸਿੰਘ ਜੀ ਨੇ ਵੀ ਵਿੱਦਿਆ ਦਾ ਬਹੁਤ ਪ੍ਰਚਾਰ ਕਰਿਆ, ਉਹਨਾਂ ਨੇ ਵਿੱਦਿਆ ਦੀ ਜੋਤ ਇੱਕ ਜਗਾਈ, ਗੁਰੂ ਸਾਹਿਬਾਨ ਦਾ ਉਹੀ ਮਿਸ਼ਨ। ਸੋ ਅੱਜ ਲਿੱਦੜਾਂ ਪਿੰਡ ਆਏ ਸੀ, ਦਰਸ਼ਨ ਕਰਕੇ ਬਹੁਤ ਚੰਗਾ ਲੱਗਿਆ। ਨਾਲ ਸਤਨਾਮ ਸਿੰਘ ਖੜੇ ਨੇ ਔਰ ਇਹਨਾਂ ਦਾ ਇੱਕ YouTube ਔਰ Facebook page ਵੀ ਬਣਿਆ ਹੋਇਆ ਹੈ।
ਵਿਗਿਆਨੀ ਬਾਬਾ, ਉਹ ਇਹਦੇ ਵਿੱਚ ਇਹ ਨਵੀਆਂ ਨਵੀਆਂ ਕਾਢਾਂ ਕੱਢਦੇ ਰਹਿੰਦੇ ਨੇ, ਪਰ ਮਹਾਰਾਜ ਕਿਰਪਾ ਕਰੇ। ਵਿਗਿਆਨੀ ਨੇ ਆਹ ਦੇਖੋ ਘਰੇ ਇਹਨਾਂ ਨੇ ਸਾਰੇ ਇਲੈਕਟ੍ਰੀਕਲ ਸਾਰਾ ਕੰਮ ਘਰ ਹੀ ਇਹ ਕਰਦੇ ਨੇ, ਨਵੀਆਂ ਨਵੀਆਂ ਖੋਜਾਂ। ਪਰ ਗੁਰੂ ਇਹਨਾਂ ਨੂੰ ਬਲ ਬਖਸ਼ੇ, ਤਰੱਕੀਆਂ ਕਰਨ ਇਹ ਆਪਣੇ ਜੀਵਨ ਦੇ ਵਿੱਚ। ਦਾਸ ਭਾਈ ਅਵਤਾਰ ਸਿੰਘ ਹਜ਼ੂਰੀ ਕੀਰਤਨੀਏ ਗੁਰਸਾਗਰ ਮਸਤੂਆਣਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।